ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਜਿਹੜੀ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਤਬਾਹੀ ਮਚਾਉਣ ਵਾਲੀ ਘੱਗਰ ਦਰਿਆ, ਉਹ ਤੁਹਾਡੇ ਸਾਹਮਣੇ ਆ। ਤਾਂ ਅੱਜ ਜਿਹੜਾ ਕਿ ਪਾਣੀ ਦਾ ਲੈਵਲ 11 ਫੁੱਟ ਤੋਂ ਜ਼ਿਆਦਾ ਹੋ ਚੁੱਕਿਆ ਹੈ ਔਰ ਉਸ ਤੋਂ ਬਾਅਦ ਇਸ ਦੀ ਚੌੜਾਈ, ਇਸ ਦਾ ਜਿਹੜਾ ਖੌਫਨਾਕ ਮੰਜ਼ਰ ਅੱਜ ਤੁਹਾਨੂੰ ਪੂਰਾ ਦਿਖਾਵਾਂਗੇ, ਕਿਉਂਕਿ ਪੰਜਾਬ ਦੇ ਅੰਦਰ ਪਿਛਲੇ ਸਾਲ ਦੀ ਤੁਲਨਾ ਕਰੀਏ ਤਾਂ ਬਹੁਤ ਸਾਰੇ ਇੱਥੋਂ ਦੇ ਵੱਖ-ਵੱਖ ਪਿੰਡਾਂ ਦੇ ਜਿਹੜੇ ਕਿ ਇਲਾਕੇ ਸੀ, ਉਹ ਸਾਰੇ ਡੁਬੋ ਦਿੱਤੇ ਗਏ ਸੀ। ਔਰ ਜਿਹੜੀ ਹੁਣ ਇਹ ਘੱਗਰ ਦਰਿਆ ਦਾ ਦ੍ਰਿਸ਼ ਦੇਖ ਰਹੇ ਹੋ, ਇਸ ਨੇ ਪੂਰੇ ਪੰਜਾਬ ਦੇ ਅੰਦਰ ਤਬਾਹੀ ਦਾ ਮਾਹੌਲ ਬਣਾ ਦਿੱਤਾ। ਯਾਨੀ ਪਹਿਲਾਂ ਸਰਦੂਲਗੜ੍ਹ ਦੇ ਵਿੱਚ ਐਸੇ ਘੱਗਰ ਦਰਿਆ ਨੇ ਜਿੰਨੇ ਵੀ ਇਲਾਕੇ ਨੇ ਨਾਲ-ਨਾਲ ਦੇ ਪਿੰਡਾਂ ਦੇ ਵਿੱਚ, ਉਹ ਸਾਰੇ ਹੀ ਤਬਾਹ ਕਰ ਦਿੱਤੇ ਗਏ ਸੀ। ਔਰ ਹੁਣ ਫੇਰ ਤੋਂ ਯਾਨੀ ਇਸ ਦਾ ਜਿਹੜਾ ਕਿ ਮੰਜ਼ਰ ਡਰਾਵਣਾ ਇੱਕ ਕਹਿਰ ਬਣ ਕੇ ਪੰਜਾਬ ਦੇ ਇਹਨਾਂ ਲੋਕਾਂ ਦੇ ਸਾਹਮਣੇ ਖੜਾ, ਕਿਉਂਕਿ ਬਹੁਤ ਸਾਰਾ ਨੁਕਸਾਨ ਪਹਿਲਾਂ ਵੀ ਝੇਲਿਆ ਪੰਜਾਬ ਦੇ ਇਹਨਾਂ ਲੋਕਾਂ ਨੇ, ਜਿਹੜੇ ਕਿ ਸਰਦੂਲਗੜ੍ਹ ਜ਼ਿਲ੍ਹਾ ਮਾਨਸਾ ਦੇ ਵਿੱਚ ਪੈਂਦਾ ਇਹ ਘੱਗਰ ਦਰਿਆ। ਵੈਸੇ ਇਹ ਪਿੱਛੇ ਤੋਂ ਜਦੋਂ ਕਿ ਚਾਂਦਪੁਰੇ ਟੁੱਟਿਆ ਬੰਨ੍ਹ, ਉੱਥੋਂ ਵੀ ਬਹੁਤ ਸਾਰੀ ਘਟਨਾ ਵਾਪਰੀ, ਯਾਨੀ ਬਹੁਤ ਸਾਰੇ ਲੋਕ ਡੁੱਬ ਵੀ ਗਏ ਸੀ, ਕਈ ਲੋਕਾਂ ਦੇ ਮਕਾਨ ਡਿੱਗ ਗਏ ਸੀ। ਇੱਥੇ ਵੀ ਜਿਹੜੇ ਕਿ ਰੋਡ ਨੇ, ਉਹਨਾਂ ਦੇ ਉੱਤੇ ਕਿਸ਼ਤੀਆਂ ਚੱਲਣ ਦਾ ਮਾਹੌਲ ਬਣ ਗਿਆ ਸੀ। ਤਾਂ ਜਿਹੜੇ ਨੇੜਲੇ ਪਿੰਡ ਨੇ, ਉਹਨਾਂ ਲਈ ਹੁਣ ਖਤਰਾ ਕਿਵੇਂ ਬਣਿਆ, ਦੇਖੋ ਤੁਸੀਂ ਜਿਹੜਾ ਕਿ ਦਰਿਆ ਦਾ ਦ੍ਰਿਸ਼ ਹੈ, ਇਹਨੂੰ 11.5 ਫੁੱਟ ਜਿਹੜਾ ਕਿ ਲੈਵਲ ਦੇਖਿਆ ਜਾ ਰਿਹਾ। ਤਾਂ ਹੁਣ ਜਿਹੜਾ ਪਾਣੀ ਦਾ ਲੈਵਲ ਚੜ੍ਹਦਾ ਹੀ ਜਾ ਰਿਹਾ, ਯਾਨੀ ਇੱਕ ਤੋਂ ਇੱਕ ਦਿਨ ਬਾਅਦ ਇਹਦਾ ਲੈਵਲ ਉੱਚਾ ਹੁੰਦਾ ਜਾ ਰਿਹਾ। ਹੁਣ ਪੰਜਾਬ ਦੇ ਅੰਦਰ ਇਸ ਘੱਗਰ ਦਰਿਆ ਨੇ ਕਈ ਇਲਾਕੇ ਚਪੇਟ ਵਿੱਚ ਲੈ ਲਏ ਨੇ, ਤਾਂ ਇਸ ਦਾ ਡਰ ਹਲੇ ਵੀ ਬਣਿਆ ਹੋਇਆ। ਤਾਂ ਜਿਹੜਾ ਹੁਣ ਸਰਸੇ ਦਾ ਏਰੀਆ ਤੁਹਾਨੂੰ ਦਿਖਾਉਣੇ ਇੱਧਰਲੇ ਪਾਸੇ ਕਿ ਜਿਹੜਾ ਇਹ ਪਿੰਡਾਂ ਦਾ ਮੰਜ਼ਰ ਸੀ, ਬਹੁਤ ਸਾਰੇ ਪਿੰਡ ਨੇ ਡੁਬੋ ਦਿੱਤੇ ਗਏ ਸੀ, ਜਿਹੜੇ ਕਿ ਆਸ-ਪਾਸ ਦਾ ਇਹ ਮੰਜ਼ਰ ਹੈ। ਜਿਵੇਂ ਕਿ ਮੰਨ ਲਓ ਹੁਣ ਆਹ ਜਿੰਨਾ ਵੀ ਆਹ ਬੰਨ੍ਹ ਦਿਖ ਰਿਹਾ ਤੁਹਾਨੂੰ, ਉਹ ਪਰਲਾ ਬੰਨ੍ਹ ਦਿਖ ਰਿਹਾ, ਇਹ ਸਾਰਾ ਪਾਣੀ ਕ੍ਰਾਸ ਕਰ ਗਿਆ ਸੀ। ਔਰ ਉਸ ਤੋਂ ਬਾਅਦ ਆਹ ਜਿਹੜਾ ਬੰਨ੍ਹ ਹੈ, ਇੱਥੇ ਵੀ ਕ੍ਰਾਸ ਕਰ ਗਿਆ ਸੀ। ਆਹ ਪੁਲ ਤੋਂ ਜਿਹੜਾ ਪੁਲ ਦੇਖ ਰਹੇ ਹੋ, ਇਹਨੂੰ ਟੱਕਰ ਲੱਗ ਜਾਂਦੀ ਹੈ ਪਾਣੀ ਦੀ। ਬਹੁਤ ਸਾਰਾ ਯਾਨੀ ਨੁਕਸਾਨ ਪੰਜਾਬ ਦੇ ਲੋਕਾਂ ਨੂੰ ਝੇਲਣਾ ਪੈਂਦਾ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਵੱਡੇ ਪੱਧਰ ਦੇ ਉੱਤੇ ਆਪਦੀ ਏਕਤਾ ਔਰ ਦੂਜੇ ਪਾਸੇ ਸਰਕਾਰ ਨੂੰ ਵੀ ਚਾਹੀਦਾ ਕਿ ਭਾਈ ਬੰਨਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਜਿਹੜਾ ਕਿ ਇਹਨਾਂ ਦਾ ਪ੍ਰਬੰਧ ਕੀਤਾ ਜਾਵੇ। ਜਿਵੇਂ ਕਿ ਹੁਣ ਉਹ ਪਰਲਾ ਬੰਨ੍ਹ ਦਿਖ ਰਿਹਾ, ਉਹ ਵੀ ਕ੍ਰਾਸ ਕਰ ਜਾਂਦਾ ਪਾਣੀ ਦਾ ਲੈਵਲ, ਔਰ ਉਸ ਤੋਂ ਬਾਅਦ ਇੱਧਰਲਾ ਪੁਲ, ਇੱਧਰਲਾ ਜਿਹੜਾ ਬੰਨ੍ਹ ਹੈ, ਇਸ ਨੂੰ ਵੀ ਕ੍ਰਾਸ ਕਰਕੇ ਪਿੰਡਾਂ ਦੇ ਵਿੱਚ ਨੂੰ ਨਿਕਲ ਜਾਂਦਾ। ਔਰ ਹੁਣ ਅਸੀਂ ਸਰਕਾਰ ਨੂੰ ਵੀ ਦੇਖੋ, ਭਗਵੰਤ ਮਾਨ ਸਾਹਿਬ ਵੈਸੇ ਬਹੁਤ ਚੰਗੇ ਕੰਮ ਕਰ ਰਹੇ ਨੇ, ਪਰ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਅੰਦਰ ਇਸ ਘੱਗਰ ਦਰਿਆ ਨੂੰ, ਯਾਨੀ ਪੰਜਾਬ ਦੇ ਲੋਕਾਂ ਨੂੰ ਜਿੱਥੇ ਜਿੱਥੇ ਮਾਰ ਪੈ ਰਹੀ ਹੈ, ਆਪਣੀ ਆਪਣੀ ਸਟੇਟ ਨੂੰ ਹਰ ਮੁੱਖ ਮੰਤਰੀ ਦਾ ਹੱਕ ਬਣਦਾ ਕਿ ਇਹਨੂੰ ਸਾਂਭਿਆ ਜਾਵੇ, ਕਿਉਂਕਿ ਜਿਹੜੇ ਇਹ ਬੰਨ੍ਹ ਨੇ, ਦੇਖੋ ਪੁਲ ਬਣਾਏ ਗਏ ਨੇ, ਦੋਨੇ ਪੁਲ ਬਣ ਚੁੱਕੇ ਨੇ ਸਰਦੂਲਗੜ੍ਹ ਦੇ ਵਿੱਚ, ਪਰ ਜਿਹੜਾ ਇਹ ਬੰਨ੍ਹ ਦਾ ਲੈਵਲ ਥੋੜਾ ਜਿਹਾ ਥੱਲੇ ਆ, ਇਹ ਬੰਨ੍ਹ ਦੇ ਉੱਤੋਂ ਦੀ ਕ੍ਰਾਸ ਕਰਕੇ ਪਾਣੀ ਬਹੁਤ ਸਾਰਾ ਯਾਨੀ ਤਬਾਹੀ ਮਚਾ ਦਿੰਦਾ। ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੂ ਅੱਗੇ। ਇਸ ਵਾਰ ਦਾ ਜਿਹੜੀ ਰੁੱਤ ਹੈ, ਸਾਉਣ ਮਹੀਨਾ ਵੀ ਚੜ੍ਹ ਗਿਆ, ਪਰ ਸਾਉਣ ਮਹੀਨੇ ਦਾ ਜਿਹੜਾ ਕਹਿਰ ਹੈ ਉਹ ਸਰਦੂਲਗੜ੍ਹ ਦੇ ਲੋਕ ਜਾਂ ਫਿਰ ਹੋਰ ਜਿਹੜੇ ਪਿੰਡਾਂ ਸ਼ਹਿਰਾਂ ਦੇ ਵਿੱਚ ਦੀ ਟੱਪਦੀ ਹੈ ਇਹ ਘੱਗਰ ਦਰਿਆ, ਉਹਨਾਂ ਲੋਕਾਂ ਲਈ ਇੱਕ ਬਹੁਤ ਡਰ ਦਾ ਮਾਹੌਲ ਬਣਿਆ ਹੋਇਆ। ਫਿਲਹਾਲ ਪਾਣੀ ਦਾ ਜਿਹੜਾ ਕਿ ਲੇਵਲ ਹੈ, 11 ਫੁੱਟ ਤੇ ਲੇਵਲ ਚੱਲ ਰਿਹਾ ਇਸ ਵਕਤ, 11.5 ਫੁੱਟ, ਔਰ ਉਸ ਤੋਂ ਬਾਅਦ ਕਦੋਂ ਵੀ ਪਾਣੀ ਰਾਤ ਨੂੰ ਵੱਧ ਸਕਦਾ ਜਾਂ ਕਦੋਂ ਵੀ ਆ ਸਕਦਾ, ਇਹਦਾ ਕੋਈ ਅਨੁਮਾਨ ਨਹੀਂ, ਕਿਉਂਕਿ ਪਿਛਲੇ ਜਿਹੜੇ ਇਲਾਕੇ ਨੇ ਜਿਵੇਂ ਕਿ ਪਟਿਆਲਾ ਹੋ ਗਿਆ, ਅੰਬਾਲਾ ਹੋ ਗਿਆ, ਰਾਜਪੁਰਾ ਹੋ ਗਿਆ, ਹਿਮਾਚਲ ਦੇ ਏਰੀਏ 'ਚ ਇਹ ਪਾਣੀ ਵੱਡੀ ਮਾਤਰਾ ਦੇ ਵਿੱਚ ਆ ਰਿਹਾ। ਤਾਂ ਜਿੰਨਾ ਵੀ ਇਹ ਦ੍ਰਿਸ਼ ਹੈ, ਇਹ ਸਾਰੇ ਕਿਤੇ ਪਾਣੀ ਪਹਿਲਾਂ ਵੀ ਇੱਕ ਵਾਰ ਟੁੱਟ ਚੁੱਕਿਆ ਗਾ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਵੀ ਭੈਣ ਭਰਾ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਮੰਜ਼ਰ ਪਹਿਲਾਂ ਵੀ ਬਹੁਤ ਸਾਰੇ ਖਰਾਬ ਹੋ ਗਏ ਸੀ ਔਰ ਅਸੀਂ ਚਾਹੁੰਦੇ ਹਾਂ ਕਿ ਹੁਣ ਨਾ ਇਹੋ ਜਿਹਾ ਮੰਜ਼ਰ ਬਣੇ। ਸੋ ਸਰਕਾਰਾਂ ਨੂੰ ਵੀ ਅਪੀਲ ਹੈ, ਇਸ ਤੇ ਨਿਗਾਹ ਦੇਣ, ਆਪਣੀ ਇਸ ਤੇ ਨਿਗਾਹ ਮਾਰਨ, ਇਸ ਤੇ ਇੱਥੋਂ ਦੇ ਲੋਕਾਂ ਦਾ ਵੀ ਸਾਥ ਦੇਣ ਔਰ ਵੱਡੇ ਪੱਧਰ ਉੱਤੇ ਪਬਲਿਕ ਵੀ ਪਹਿਲਾਂ ਵਾਂਗੂ ਇਕਜੁੱਟ ਹੋ ਕੇ ਰਵੇ, ਤਾਂ ਕਿ ਸਾਡੇ ਸ਼ਹਿਰ ਦੇ ਵਿੱਚ ਜਾਂ ਸਾਡੇ ਪਿੰਡਾਂ ਦੇ ਵਿੱਚ ਇਸ ਦੀ ਮਾਰ ਨਾ ਪਵੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ, ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।